ਸਰ, ਇੱਕ ਖਾਲਸਾ ਜੀ ਆਏ ਸੀਗੇ ਜੀ। ਪਰਚੀ ਆਨਲਾਈਨ ਸਿਸਟਮ ਆ ਨਾ ਸਾਰਾ, ਪਰਚੀ ਕੱਟਤੀ ਸੀ ਉਹਨਾਂ ਦੀ। ਉਹਨਾਂ ਨੇ ਇੱਕ ਡਾਕਟਰ ਤੋਂ ਦਵਾਈ ਲੈ ਕੇ ਤੇ ਦਵਾਈ ਲੈ ਲਈ, ਲਿਖਾ ਕੇ ਦਵਾਈ ਲੈ ਲਈ। ਦੁਬਾਰੇ ਫੇਰ ਆ ਗਏ ਉਹ, ਹੋਰ ਡਾਕਟਰ ਤੋਂ ਲਿਖਾ ਕੇ ਦਵਾਈ, ਡਿਸਪੈਂਸਰੀ 'ਚ ਵਗ ਗਏ ਵੀ ਦਵਾਈ ਦੇ ਦਿਓ। ਕਹਿੰਦੇ ਵੀ ਆਨਲਾਈਨ ਹੋ ਗਈ ਪਰਚੀ ਤੇ ਦਵਾਈ, ਵੀ ਇਹ ਦੁਬਾਰੇ ਨਹੀਂ ਮਿਲਦੀ ਹੁੰਦੀ, ਜਾਂ ਪਰਚੀ ਨਵੀਂ ਕਟਾ ਲਿਆ, ਨਹੀਂ ਕੱਲ੍ਹ ਨੂੰ ਮਿਲੂਗੀ, ਦੁਬਾਰੇ ਰਿਕਾਰਡ ਚੜ੍ਹ ਨਹੀਂ ਸਕਦਾ ਹੁੰਦਾ। ਉਹ ਸਾਡੇ ਕੋਲੇ ਆ ਕੇ ਮਿਸਬਿਹੇਵ ਕਰਨ ਲੱਗ ਗਏ, ਪੁੱਠਾ ਸਿੱਧਾ ਬੋਲਣ ਲੱਗ ਗਏ। ਕੁੜੀ ਨਾਲ ਬੈਠੀ ਹੈਗੀ ਨਾਲ, ਉਹਨੂੰ ਗਾਲਾਂ ਗੂਲਾਂ ਕੱਢਣ ਲੱਗ ਗਿਆ ਕਿ ਕਹਿੰਦਾ ਤੁਸੀਂ ਲੁੱਟ ਮਚਾਉਂਦੇ ਹੋ, 10 ਰੁਪਏ ਲੈਂਦੇ ਹੋ। ਮੈਂ ਬਾਬਾ ਤੂੰ ਵਗ ਜਾ ਵੀ। ਨਾਲ ਪ੍ਰੈਗਨੈਂਟ ਲੇਡੀਜ਼ ਖੜੀਆਂ ਸੀਗੀਆਂ, ਪੇਸ਼ੈਂਟ ਉਧਰ ਫੀਮੇਲ ਵਾਲੀ ਲਾਈਨ 'ਚ ਆ ਕੇ ਖੜ ਗਿਆ ਉਹ। ਤੇ ਮੈਂ ਪਰਚੀ ਕੱਢ ਕੇ ਬਾਹਰ ਫੜਾ ਦਿੱਤੀ। ਮੈਂ ਕਿਹਾ ਬਾਬਾ ਤੂੰ ਵਗ ਜਾ, ਤੜਕੇ ਆ ਕੇ ਲੈ ਜਾਓ ਤੁਸੀਂ ਦਵਾਈ ਵੀ, ਤੇ ਨਹੀਂ ਨਵੀਂ ਪਰਚੀ ਕਟਾ ਲਓ। ਤੇ ਉਹਨੇ ਗਾਲ ਗੂਲ ਕੱਢੀ ਮੈਨੂੰ, ਕਹਿੰਦਾ ਵੀ ਤੂੰ ਬਾਹਰ ਆ ਜਾ, ਕਹਿੰਦਾ ਮੈਂ ਦੇਖ ਲੈਨਾ ਗਾ। ਤੇ ਫਿਰ ਬਾਹਰ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮਾੜਾ ਜਿਹਾ, ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਨ ਆ, ਮੈਨੂੰ ਤਾਂ ਐਂ ਸੀ ਨਹੀਂ ਹੱਥ, ਉਹਨਾਂ ਨੇ ਜਾ ਕੇ ਸਿੱਧੀ ਕਿਰਪਾਨ ਮੇਰੇ ਕੰਨੀ ਨੂੰ ਛੱਡਤੀ। ਮੈਂ ਮੂਹਰੇ ਹੱਥ ਕਰਿਆ ਸੀ, ਹੱਥ ਤੇ ਲੱਗ ਹਾਂਜੀ, ਕਹਿੰਦੇ ਸੀ ਤੂੰ ਛੱਡ ਦੇ।
ਮਾਰਨ ਦੀ ਨੀਅਤ ਸੀ ਇਹ?
ਮੈਂ ਹੱਥ ਨਾਲ ਫੜ ਲਈ ਸੀਗੀ ਕਿਰਪਾਨ ਮੈਂ। ਉਹ ਤੋਂ ਬਾਅਦ ਵੀ ਕਹਿੰਦੇ ਤੂੰ ਛੱਡ ਦੇ ਇੱਕ ਵਾਰੀ, ਤੈਨੂੰ ਫਿਰ ਮੈਂ ਮਾਰੂੰਗਾ ਕਹਿੰਦਾ।